ਫੌਜ ਭਾਰਤ ਦਾ ਇੱਕ ਅਜਿਹਾ ਅੰਗ ਹੈ ਕਿ ਫੌਜ ਜੇ ਨਾ ਹੋਵੇ ਤਾਂ ਕੋਈ ਵੀ ਦੇਸ਼ ਆਪਣੇ ਦੇਸ਼ ਤੇ ਜਦੋਂ ਮਰਜ਼ੀ ਕਬਜ਼ਾ ਕਰ ਸਕਦਾ ਹੈ। ਇੱਥੇ ਇਹ ਨਹੀਂ ਚੱਲਦਾ ਵੀ ਅਡਾਨੀ ਕੋਲੇ ਆਹ ਪੈਸਾ ਜਾਂ ਆਹ ਬੰਦਾ ਅਮੀਰ ਹੈ ਜਾਂ ਇਹਦੇ ਕੋਲੇ ਆਹ ਸ਼ਿਪ ਨੇ, ਇਹਦੇ ਕੋਲੇ ਇੰਨਾ ਕੁਛ ਹੈ, ਇਹਦੇ ਕੋਲੇ ਇੰਨਾ ਕੁਛ ਹੈ, ਇਹਦੇ ਕੋਲੇ ਇੰਨੀਆਂ ਬੱਸਾਂ ਹੈ, ਕਾਰਾਂ ਹੈ, ਕੋਈ ਮਾਇਨੇ ਨਹੀਂ ਰੱਖਦੀਆਂ। ਤੇ ਫੌਜ ਦੇ ਮਾਮਲੇ ਦੇ ਵਿੱਚ 13 ਤਰੀਕ ਤੋਂ ਚੱਲ ਰਿਹਾ ਹੈ ਪੁਸ਼ਪਿੰਦਰ ਸਿੰਘ ਬਾਠ ਕਰਨਲ ਦਾ ਰੌਲਾ ਜਿਹੜਾ, ਉਹ ਅਜੇ ਤੱਕ ਪੁਲਿਸ ਨੇ ਜਿਹੜੀ ਹੈਗੀ FIR ਨਹੀਂ ਲਾਂਚ ਕੀਤੀ ਤੇ ਬਿਆਨ ਹੈ ਜਿਹੜੇ ਉਹਦੇ ਕਰਨਲ ਸਾਹਿਬ ਦੇ ਲਿਖ ਕੇ ਠੰਡੇ ਬਸਤੇ ਪਾਏ ਹੋਏ ਹੈ। ਦੇਖੋ, ਇੱਕ ਗਜ਼ਟਿਡ ਅਫਸਰ ਹੈ, ਜਦੋਂ ਇਹੋ ਜਿਹੇ ਬੰਦਿਆਂ ਨੂੰ ਇਨਸਾਫ ਨਹੀਂ ਮਿਲਦਾ, ਜਿਨ੍ਹਾਂ ਦੀ ਕੋਈ ਰਾਤ ਨੂੰ ਕੋਈ ਵੱਡੀ ਗੱਲ ਨਹੀਂ ਹੁੰਦੀ ਵੀ ਉਹਨਾਂ ਨੇ ਬਾਹਰ ਹੀ ਜਾਣਾ, ਉਹ ਚਲੋ ਕੁਦਰਤੀ ਆਉਂਦੇ ਸੀ, ਹਨੇਰਾ ਹੋ ਗਿਆ ਵੀ ਚੱਲ ਘਰੇ ਕਿੱਥੇ ਬੱਚਿਆਂ ਨੂੰ ਉਠਾਵਾਂਗੇ ਤੇ ਆਪਾਂ ਇੱਥੇ ਰਸਤੇ 'ਚ ਰੋਟੀ ਖਾ ਲੈਣੇ। ਤੇ ਜਿਹੜਾ ਬੰਦਾ ਰੋਜ਼ ਕੋਈ ਮਜ਼ਦੂਰੀ ਕਰਦਾ ਹੈ, ਕੋਈ ਖੇਤ ਵਿੱਚ ਪਾਣੀ ਲਾਉਣ ਜਾਂਦਾ ਹੈ, ਕੋਈ ਚੌਂਕੀਦਾਰਾ ਕਰਦਾ ਹੈ, ਜਿਨ੍ਹਾਂ ਦਾ 24 ਘੰਟੇ ਕੰਮ ਹੀ ਇਹ ਹੈ, ਕੋਈ ਮਤਲਬ ਟੈਕਸੀ ਚਲਾਉਂਦਾ ਹੈ, ਕੋਈ ਜਿਵੇਂ ਸਵੇਰੇ 4 ਵਜੇ ਬੱਸਾਂ ਨਿਕਲਦੀਆਂ, ਸ਼ਾਮ ਨੂੰ 10 ਵਜੇ ਉਹ ਬੱਸਾਂ ਵਗੈਰਾ ਲਾ ਕੇ ਡਰਾਈਵਰ ਕੰਡਕਟਰ ਆਪਦੇ ਘਰੇ ਜਾਂਦੇ ਹੈ। ਮਤਲਬ ਇਹ ਲੋਕਾਂ ਦਾ ਕੀ ਹਾਲ ਹੋਵੇਗਾ? ਕੀ ਉਹਨਾਂ ਨੂੰ ਨਿਆਂ ਮਿਲ ਜੂਗਾ? ਜਾਂ ਤਾਂ ਉਹ ਵਿਚਾਰੇ ਬੋਲਦੇ ਨਹੀਂ, ਜੇ ਬੋਲਦੇ ਹੈ ਤਾਂ ਮਤਲਬ ਜੇ ਕੁੱਟ ਵੀ ਪੈਂਦੀ ਹੈ ਜਾਂ ਕੁਛ ਹੋਰ ਗੱਲਬਾਤ ਹੁੰਦੀ ਹੈ ਤਾਂ ਕੀ ਉਹਨਾਂ ਨੂੰ ਜਸਟਿਸ ਮਿਲੂਗਾ? ਜਦੋਂ ਇਹੋ ਜਿਹੇ ਧਨਾਢ ਜਿਹੜੇ ਕਿ ਫੌਜ ਦੇ ਕਰਨਲ ਹੈ, ਉਹ ਵੀ ਪਟਿਆਲੇ ਦੇ ਵਿੱਚ ਜਿੱਥੇ ਛਾਉਣੀ ਹੈ, ਜਿੱਥੇ ਹਜ਼ਾਰਾਂ ਫੌਜੀ ਅਫਸਰ, ਕੈਪਟਨ, ਕਰਨਲ ਉੱਥੇ ਵਿਰਾਜਮਾਨ ਹੈ। ਤੇ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸੈਨਿਕ ਇਹਨਾਂ ਦਾ ਬੋਰਡ ਬਣਿਆ ਹੋਇਆ, ਸਾਬਕਾ ਅਫਸਰ ਨੇ, ਫੌਜੀ ਵੀਰ ਆ, ਉਹਨਾਂ ਨੇ ਵੀ ਰੋਸ ਮੁਜ਼ਾਹਰਾ ਕੀਤਾ ਹੈ ਕਿ ਇਹ ਪੁਲਿਸ ਦੀ ਜਿਹੜੀ ਹੈਗੀ ਹੈ ਬਹੁਤ ਮਾੜੀ ਹਰਕਤ ਹੈ, ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਈਵਨ ਕਿ ਜਿਹੜੇ ਕਰਨਲ ਜਨਰਲ ਹੈ, ਉਹ ਇਹ ਵੀ ਬੋਲੀ ਗਏ ਹੈ ਕਿ ਪੰਜਾਬ ਪੁਲਿਸ ਦਾ ਕੋਈ ਜਵਾਨ ਕਿਸੇ ਨੂੰ ਭੱਜ ਕੇ ਫੜ ਨਹੀਂ ਸਕਦਾ, ਇਹਨਾਂ ਦੇ ਵੱਡੇ ਵੱਡੇ ਢਿੱਡ ਹੈ, ਸਿਰਫ ਖਾਣ ਪੀਣ ਤੱਕ ਸੀਮਤ ਨੇ। ਪੁਲਿਸ ਹੈ ਉਹ ਕਹਿੰਦੇ ਵੀ ਜਿਹੜੀ ਹੈਗੀ ਹੈ ਪੈਸਾ ਬਣਾਉਣ ਤੱਕ ਲੱਗੀ ਹੋਈ ਹੈ। ਇਹ ਗੱਲ ਉਹਨਾਂ ਨਾਲ ਸਹਿਮਤ ਹੋਣਾ ਪੈਂਦਾ। ਜਿਹੜੇ ਹੁਣ ਨਵੇਂ ਭਰਤੀ ਹੋਏ ਆ, ਕੋਈ ਇੰਸਪੈਕਟਰ ਹੈ, ਸਬ ਇੰਸਪੈਕਟਰ ਹੈ, ਇਹ ਕਹਿੰਦੇ ਵੀ ਸਾਨੂੰ ਛੇਤੀ ਥਾਣੇ ਚ ਲਾਓ, ਤੇ ਫਿਰ ਨਾਲ ਦਿਆਂ ਨੂੰ ਕਹਿੰਦੇ ਵੀ 2 ਰੁਪਏ ਕਮਾ ਕੇ ਲਿਆ ਕੇ ਦਿਓ। ਇੱਥੇ ਵੀ ਕਈ ਵਿਵਾਦਿਤ ਥਾਣੇਦਾਰ ਆ ਮਾਨਸਾ ਦੇ ਵਿੱਚ, ਪਰ ਜਿਹੜੇ ਨੇ ਉਹ ਕਾਊਂਟਰ ਕਰਕੇ ਆਏ ਸੀ, ਇਨਕਾਊਂਟਰ, ਚਾਰੇ ਥਾਣੇਦਾਰ ਤੇ ਅੱਠ ਉਹਨਾਂ ਦੇ ਨਾਲ ਮੁਲਾਜ਼ਮ ਸੀ, ਉਹ ਨਾਮ ਲੈਣਾ ਮਹਿੰਗਾ ਪੈ ਗਿਆ, ਕਿਉਂਕਿ ਜੋਸ਼ ਵਿੱਚ ਆ ਕੇ ਜਿਹੜੀ ਹੈਗੀ ਹੈ, ਹੋਸ਼ ਵਿੱਚ ਆ ਗਏ, ਹੋਸ਼ ਵਿੱਚ ਆ ਕੇ ਨਾਲ ਜੋਸ਼ ਵਿੱਚ ਆ ਗਏ ਤੇ ਜੋਸ਼ ਵਿੱਚ ਆ ਕੇ ਹੋਸ਼ ਨੂੰ ਭੁਲਾ ਬੈਠੇ।
ਹੁਣ ਜਦੋਂ ਇਹੋ ਜਿਹੇ ਬੰਦਿਆਂ ਨੂੰ ਜਸਟਿਸ ਨਹੀਂ ਮਿਲਦਾ, ਤਾਂ ਕੀ ਪੰਜਾਬ ਦਾ ਆਮ ਨਾਗਰਿਕ, ਆਮ ਬੰਦਾ, ਉਹਨੂੰ ਕੋਈ ਨਿਆਂ ਮਿਲੂਗਾ? ਇੱਥੇ ਇਹ ਕਿਹਾ ਜਾ ਸਕਦਾ ਵੀ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਹੈ ਜਿਹੜੀ ਉਹ ਸਹੀ ਨਹੀਂ ਹੈ। ਫਿਰ ਆਪਾਂ ਇਹ ਵੀ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਯਾਰ ਜਿਹੜਾ ਕਰਨਲ ਪਰਿਵਾਰ ਹੈ ਵੀ ਉਹ ਪੁਲਿਸ ਤੇ ਦਬਾਅ ਪਾ ਕੇ ਗਲਤ ਕਰਾ ਰਿਹਾ। ਇੱਕ ਤਾਂ ਹੁੰਦਾ ਨਾ ਵੀ ਜਿਹੜਾ ਹੈਗਾ ਵਕੂਆ ਗਲਤ ਹੈ ਜੀ, ਬਿਆਨਬਾਜ਼ੀ ਗਲਤ ਹੈ, ਜਾਂ ਉਹਨਾਂ ਨੇ ਸਟੋਰੀ ਬਣਾਈ ਉਹ ਗਲਤ ਹੈ, ਜਾਂ ਉਹਨਾਂ ਨਾਲ ਹਾਦਸਾ ਵਾਪਰਿਆ ਨਹੀਂ ਉਹ ਗਲਤ ਲਿਖਾ ਰਹੇ ਹੈ, ਜਾਂ ਗਲਤ ਵੱਧ ਬੰਦਿਆਂ ਦੇ ਨਾਂ ਲਿਖਾ ਰਹੇ ਹੈ। ਉਹ ਔਨ the merit ਜੋ ਪੁਸ਼ਪਿੰਦਰ ਸਿੰਘ ਬਾਠ ਨਾਲ ਕਰਨਲ ਸਾਹਿਬ ਨਾਲ ਹੋਈ ਹੈ ਤੇ ਉਹਦੇ ਮੁੰਡੇ ਅੰਗਦ ਨਾਲ ਹੋਈ ਹੈ, ਉਹੀ ਉਹ ਲਿਖਾ ਰਹੀ ਹੈ ਉਹਦੀ ਪਤਨੀ। On the merit, as per law, ਜੋ ਬੰਦੇ ਉਹਦੇ ਵਿੱਚ ਸ਼ਾਮਲ ਸੀ, ਜੋ ਵਾਰਦਾਤ ਹੋਈ ਹੈ, ਉਹੀ ਉਹ ਲਿਖਾਉਂਦੇ ਆ, ਫਾਲਤੂ ਦਾ ਨਾਂ ਨਹੀਂ ਲੈਂਦੇ। ਫਿਰ ਜਦੋਂ ਇੰਨੀ ਸੱਚੀ ਤੇ ਸਾਫ਼ ਸੁਥਰੀ ਗੱਲ ਹੈ, ਉਹ ਪੁਲਿਸ ਦਰਜ ਕਰਨ ਨੂੰ ਤਿਆਰ ਨਹੀਂ, FIR launch ਕਰਨ ਨੂੰ ਤਿਆਰ ਨਹੀਂ, ਫਿਰ ਉੱਥੇ ਹੁਣ ਕੀ ਕਿਹਾ ਜਾ ਸਕਦਾ ਵੀ ਇਹਦਾ ਮਤਲਬ ਇੱਥੇ ਕੋਈ ਜਸਟਿਸ ਨਹੀਂ। ਅੱਛਾ, ਜੇ ਹੁਣ ਇਹ ਮਾਮਲਾ, ਇਹਨੂੰ ਹੁਣ ਪੁਲਿਸ ਨੇ ਇੱਕ ਛੋਟਾ ਬਣਾ ਰੱਖਿਆ, ਜੇ ਇਹ ਮਾਮਲਾ ਤੂਲ ਫੜ ਗਿਆ, ਮਸਲਾ ਫੈਲ ਗਿਆ ਇਹ, ਤਾਂ ਇੱਕ ਆਰਮੀ ਦਾ ਕੰਮ ਹੈ, ਇਹਨੂੰ ਛੋਟਾ ਨਾ ਸਮਝੋ। ਤਾਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਰਾਸ਼ਟਰਪਤੀ ਰਾਜ ਲਾਗੂ ਹੋ ਸਕਦਾ ਜੇ ਇਹ ਮਤਲਬ ਰਾਜ ਸਭਾ ਜਾਂ ਲੋਕ ਸਭਾ ਦੇ ਵਿੱਚ ਇੱਕ ਮੁੱਦਾ ਬਣ ਗਿਆ। ਕਿਉਂ ਵਿਰੋਧੀ ਧਿਰ ਤਾਂ ਭਾਲਦੇ ਹੁੰਦੇ ਨਾ, ਬੋਲਣ ਦਾ ਸਮਾਂ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਕੋਈ ਇਨਸੀਡੈਂਸ ਹੈ, ਕੋਈ ਮੁੱਦਾ ਹੈ, ਕੋਈ ਵਾਰਦਾਤ ਹੈ, ਉਹ ਮਿਲਣੀ ਚਾਹੀਦੀ ਹੈ। ਤੇ ਜੇ ਇਹ ਮੁੱਦਾ ਫੈਲ ਗਿਆ, ਨਾ ਕੋਈ ਗੱਲ ਕੰਟਰੋਲ 'ਚ ਹੋਈ, ਨਾ ਕੋਈ FIR launch ਹੋਈ, ਨਾ ਦੋਸ਼ੀ ਫੜੇ, ਨਾ ਸਸਪੈਂਡ ਕੀਤੇ, ਨਾ ਡਿਸਮਿਸ ਕੀਤੇ, ਕੁਝ ਵੀ ਨਾ ਕੀਤਾ, ਤਾਂ ਇਹ ਪੱਕਾ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਨਹੀਂ ਤੇ ਇੱਥੇ ਰਾਸ਼ਟਰਪਤੀ ਰਾਜ ਲਾਗੂ ਹੋ ਸਕਦਾ, ਫੌਜ ਉਹਦੇ ਅੰਡਰ ਹੈ। ਕਿਉਂ ਜਦੋਂ ਕੋਈ ਨਿਆਂ ਨਾ ਮਿਲਿਆ, ਕਰਨਲ ਨੂੰ ਨਾ ਨਿਆਂ ਮਿਲਿਆ, ਫੌਜ ਹੰਗਾਮਾ ਕਰ ਸਕਦੀ ਹੈ। ਉਹ ਤਾਂ ਕਹੀ ਜਾਂਦੇ ਆ, ਅਫਸਰਾਂ ਨੂੰ ਕਹੀ ਜਾਂਦੇ ਆ, ਜਿਨ੍ਹਾਂ ਨੇ ਵਾਰਦਾਤ ਕੀਤੀ ਉਹਨਾਂ ਨੂੰ ਕਹੀ ਜਾਂਦੇ ਆ, ਢਾਬੇ ਵਾਲੇ ਨੂੰ ਕਹੀ ਜਾਂਦੇ ਆ, ਭਾਈ ਤੂੰ ਸਹੀ ਬਿਆਨਬਾਜ਼ੀ ਕਰ। ਤੇ ਜੇ ਇਹੋ ਜਿਹਾ ਕੁਝ ਹਿਸਾਬ ਤੋਂ ਕੰਮ ਬਾਹਰ ਹੋ ਗਿਆ, ਫਿਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਫਿਰ ਇੱਥੇ ਫੌਜ, ਰਾਸ਼ਟਰਪਤੀ ਜੋ ਰਾਜ ਲਾਗੂ ਹੋ ਗਿਆ, ਫੌਜ ਦਾ ਅਮਲਾ ਫੈਲਾ ਹੋ ਜਾਣਾ ਤੇ ਫੌਜ ਕੁੱਟ ਕੇ ਸਿੱਧੇ ਕਰ ਲੂ 10 ਮਿੰਟਾਂ 'ਚ। ਜਿਹੜੇ ਫੀਤੀਆਂ ਜਿਹੀਆਂ ਲਾਈ ਫਿਰਦੇ ਆ ਨਾ, ਇਹ ਕੋਈ SI ਬਣਿਆ ਫਿਰਦਾ, ਕੋਈ ਸਬ ਇੰਸਪੈਕਟਰ ਬਣਿਆ ਫਿਰਦਾ, ਫੌਜ ਪਿੱਛੇ ਹੱਥ ਬੰਨ੍ਹ ਲੈਂਦੀ ਹੈ ਤੇ ਛਾਂਟੇ ਮਾਰਦੀ ਹੈ। 1992 ਦੇ ਵਿੱਚ ਦੇਖ ਲਿਓ, ਜਦੋਂ ਫੌਜ ਦੀ ਡਿਊਟੀ ਲੱਗੀ ਸੀ, ਇਲੈਕਸ਼ਨ ਵੇਲੇ ਬਾਈਕਾਟ ਹੋ ਗਿਆ ਸੀ ਨਾ, ਅਕਾਲੀਆਂ ਨੇ ਬਾਈਕਾਟ ਕੀਤਾ ਜਦੋਂ ਜਿਹੜੇ ਕਾਂਗਰਸ ਦੇ ਇੱਕ ਤਰਫੇ ਬੰਦੇ ਜਿੱਤ ਗਏ ਸੀ, ਬੇਅੰਤ ਸਿੰਘ ਦੀ ਸਰਕਾਰ ਬਣੀ ਸੀ, ਕੋਈ 100 ਵੋਟ ਤੇ, ਕੋਈ 50 ਵੋਟਾਂ ਤੇ, ਕੋਈ 13 ਵੋਟਾਂ ਤੇ ਜਿੱਤਿਆ ਸੀ। ਉਦੋਂ ਰਾਤ ਨੂੰ ਪੁਲਿਸ ਗਸ਼ਤ ਕਰਦੀ ਸੀ, ਜਦੋਂ ਸਿਵਲ 'ਚ ਜਿਹੜੀ ਪੁਲਿਸ ਹੁੰਦੀ ਸੀ, ਫੌਜ ਬੰਨ੍ਹ ਲੈਂਦੀ ਸੀ ਉਹਨਾਂ ਨੂੰ। ਇਹ ਸਾਡੇ ਅੱਖੀਂ ਵੇਖਣ ਦੀ ਗੱਲ ਹੈ। ਫੌਜ ਨੂੰ ਇੰਨਾ ਨਰਮ ਵੀ ਨਾ ਸਮਝੋ। ਪਰ ਅਸੀਂ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਕਰਨਲ ਪਰਿਵਾਰ ਹੈ, ਉਹਨੂੰ ਨਿਆਂ ਮਿਲਣਾ ਚਾਹੀਦਾ। ਠੀਕ ਹੈ, ਗਲਤੀ ਇਨਸਾਨ ਤੋਂ ਹੋ ਜਾਂਦੀ ਹੈ। ਚਲੋ ਜੇ ਪਰਚਾ ਦਰਜ ਹੁੰਦਾ ਹੈ, ਚਾਰਜ ਸ਼ੀਟ ਹੁੰਦੀ ਹੈ, ਚਲਾਨ ਪੇਸ਼ ਹੁੰਦਾ ਹੈ, ਟਰਾਇਲ ਚੱਲਦਾ ਹੈ, ਅੱਗੇ ਫਿਰ 2-4 ਸਾਲ, 4 ਸਾਲ ਚੱਲੂਗਾ, ਉਸ ਪਰਿਵਾਰ ਨੂੰ ਮਨਾਇਆ ਵੀ ਜਾ ਸਕਦਾ ਹੁੰਦਾ ਵੀ ਦੇਖੋ, ਪੁਲਿਸ ਤੋਂ ਗਲਤੀ ਹੋਈ ਸੀ, ਅਸੀਂ ਫੌਰਨ 24 ਘੰਟਿਆਂ ਦੇ ਵਿੱਚ ਪਰਚਾ ਦਰਜ ਕਰਤਾ, ਬੰਦੇ ਅਰੈਸਟ ਕਰ ਲਏ, ਆਹ ਟਰਾਇਲ ਚੱਲਿਆ, ਤਾਂ ਅਸੀਂ ਭਾਈ ਪੁਲਿਸ ਨੇ, ਜਿਹੜੇ ਅਫਸਰਾਂ ਨੇ ਤੁਹਾਡਾ ਕੰਮ ਕੀਤਾ ਸੀ, ਚਲੋ ਬਖਸ਼ੋ, ਛੱਡੋ। ਉਹ ਵੀ ਪੜ੍ਹਿਆ ਲਿਖਿਆ ਪਰਿਵਾਰ ਆ, ਛੱਡ ਦਿੰਦੇ ਹੁੰਦੇ ਆ। ਹੁਣ ਜਦੋਂ ਉਹਨਾਂ ਦਾ ਕੀਤਾ ਹੀ ਕੱਖ ਨਹੀਂ, ਉਹ ਰੈਲੀਆਂ ਕਰੀ ਜਾਂਦੇ ਆ, ਮੁਜ਼ਾਹਰੇ ਕਰੀ ਜਾਂਦੇ ਆ, ਸੜਕਾਂ ਤੇ ਆਉਣਾ ਪਿਆ, ਕੋਈ ਅਫਸਰ ਉਹਦੀ ਗੱਲ ਨਹੀਂ ਸੁਣ ਰਿਹਾ। ਇੱਥੋਂ ਇਹ ਸਾਬਤ ਹੁੰਦਾ ਵੀ ਆਮ ਬੰਦੇ ਨਾਲ ਇੱਥੇ ਕੀ ਬਣਦਾ ਹੋਊਗਾ। ਜਿਹੜੀ ਸਰਕਾਰ ਕਹਿੰਦੀ ਸੀ, ਜੋ ਇਹ 92 93 ਜਿੱਤੇ ਆ, ਵੀ ਅਸੀਂ ਬਦਲਾਅ ਕਰਾਂਗੇ, ਅਸੀਂ ਜਿਹੜਾ ਹੈਗਾ ਸਾਨੂੰ ਸਰਕਾਰ ਬਣਾਓ, ਅਸੀਂ ਇਹ ਕੰਮ ਕਰਾਂਗੇ, ਪਰ ਉਹ ਬੰਦੇ ਆ ਜਿਹੜੇ ਇਹਨਾਂ ਨੇ ਕੱਖ ਨਹੀਂ ਕੀਤਾ, ਉਦੋਂ ਮਾੜਾ ਹਾਲ ਜਿਹੜੀ ਹਾਲਾਤ ਆ ਪੰਜਾਬ ਦੇ ਹੋ ਗਏ। ਪੰਜਾਬ ਦੇ ਜਿਹੜੇ ਹਾਲਾਤ ਹੈ, ਉਹ ਉਦੋਂ ਮਾੜੇ ਕਰਤੇ। ਇੱਥੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ, ਕੋਈ ਕਿਸੇ ਦੀ ਪੁੱਛ ਪੜਤਾਲ ਨਹੀਂ। ਥਾਣਿਆਂ ਦੇ ਵਿੱਚ ਜਾਓ, ਕੋਈ 2 ਰੁਪਏ ਜੇਬ 'ਚ ਹੈਗੇ ਆ, ਤੁਹਾਡੇ ਕੰਮ ਹੋ ਜਾਣਗੇ, ਨਹੀਂ ਜਮ੍ਹਾਂ ਨਹੀਂ ਹੁੰਦੇ। ਇਹ ਅਟੱਲ ਸੱਚਾਈ ਹੈ। ਤੇ ਜੇ ਕੋਈ ਦਰਖਾਸਤਬਾਜ਼ੀ ਕਰਦਾ ਜਾਂ ਕੋਈ ਸ਼ਿਕਾਇਤਬਾਜ਼ੀ ਕਰਦਾ, ਕੋਈ ਵਿਜੀਲੈਂਸ ਕੋਲੇ ਕਰਦਾ, ਫਿਰ ਉਹ ਕੋਈ ਮੁਨਸ਼ੀ ਹੈ, ਕੋਈ ਥਾਣੇਦਾਰ ਹੈ, ਕੋਈ ਹੌਲਦਾਰ ਹੈ, ਫਿਰ ਸਿਫਾਰਸ਼ਾਂ ਪਾਉਂਦਾ, ਯਾਰ ਬਾਈ ਤੂੰ ਪਿੱਛੇ ਹਟ ਜਾ। ਫਿਰ ਪਹਿਲਾਂ ਇਹੋ ਜਿਹਾ ਮਾੜਾ ਕੰਮ ਕਰੋ ਹੀ ਨਾ। ਇਸ ਕਰਕੇ ਜਿਹੜਾ ਇਹ ਕਰਨਲ ਪਰਿਵਾਰ ਹੈ, ਇਹਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੁੱਖ ਮੰਤਰੀ ਨੂੰ ਸੂ ਮੋਟੋ ਲੈਣਾ ਚਾਹੀਦਾ ਹੈ। ਜਿਹੜੀ ਜੁਡੀਸ਼ੀਅਲ ਜਾਂਚ ਬਿਠਾਤੀ, ਜਾਂਚ ਜਿਹੜੀ ਹੈਗੀ ਹੈ 7-8 ਦਿਨਾਂ ਦੇ ਵਿੱਚ ਜਾਂ 15 ਦਿਨਾਂ ਦੇ ਵਿੱਚ ਪੂਰੀ ਕਰਨੀ ਚਾਹੀਦੀ ਹੈ। ਐਡਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਕਿ ਉਹਨਾਂ ਨੇ ਕੋਈ ਤੋਪ ਚਲਾਈ ਸੀ ਜਾਂ ਗੋਲੀਆਂ ਚੱਲੀਆਂ ਸੀ, ਉਹ ਕਿੱਥੋਂ ਆਇਆ, ਕਿੱਥੋਂ ਅਸਲਾ ਆਇਆ, ਉਹ ਬਰਾਮਦ ਕਰਨਾ ਹੈ। ਉਹਨਾਂ ਕੋਲੇ ਕੀ ਸੀ? ਇੱਕ ਚਾਰੇ ਉਹ ਥਾਣੇਦਾਰ ਹੈ, ਅੱਠ ਛੋਟੇ ਮੁਲਾਜ਼ਮ ਹੈ, ਸਕਾਰਪੀਓ ਜਾਂ ਫੋਰਚੂਨਰ ਜਾਂ ਹੋਰ ਗੱਡੀਆਂ ਹੈ, ਕੋਲੇ ਬੇਸਬਾਲ ਹੈ, ਡੰਡੇ ਆ, ਆਹ ਚੀਜ਼ਾਂ ਨੇ।
ਬੰਦੇ ਵੀਡੀਓ ਦੇ ਵਿੱਚ, CCTV ਦੇ ਵਿੱਚ ਸਾਫ਼ ਦਿਸੀ ਜਾਂਦੇ ਆ। ਤੇ ਐਡੀ 45 ਦਿਨਾਂ ਦੀ ਜਾਂ 2 ਮਹੀਨਿਆਂ ਦੀ ਜਾਂ ਐਡੀ ਐਡੀ ਜਾਂਚ ਵਾਲੀ ਤਾਂ ਗੱਲ ਨਹੀਂ ਸੀ ਨਾ। ਇਹ ਕਿਹੜਾ ਕੋਈ ਮਤਲਬ ਕੋਈ ਅਮਰੀਕਾ, ਕੈਨੇਡਾ ਜਾਂ ਲੇਹ ਨਾਲ ਮਸਲਾ ਜੁੜਿਆ ਹੋਇਆ ਵੀ ਉੱਥੋਂ ਭਾਈ ਅਸਲਾ ਬਰਾਮਦ ਕਰਾਉਣਾ, ਕਿਹਦੇ ਨਾਲ ਤਾਰਾਂ ਜੁੜੀਆਂ। ਉਹ ਸਿਰਫ ਇੱਕ ਰੋਟੀ ਖਾਣ ਤੇ, ਮੈਗੀ ਖਾਣ ਤੇ, ਗੱਡੀ ਖੜ੍ਹਾਉਣ ਪਿੱਛੇ ਇੱਕ ਜਿਹੜਾ ਹੈਗਾ ਮਾਹੌਲ ਤਣਾਅਪੂਰਨ ਬਣ ਗਿਆ। ਪੁਲਿਸ ਵਾਲੇ ਕਹਿੰਦੇ ਅਸੀਂ ਗੱਡੀ ਖੜ੍ਹਾਉਣੀ ਹੈ, ਮੁਲਾਜ਼ਮ ਕਹਿੰਦੇ। ਉੱਥੇ ਉਹ ਕਰਨਲ ਦੀ ਗੱਡੀ ਖੜ੍ਹੀ ਸੀ। ਮਸਲਾ ਤਾਂ ਆਹੀ ਹੈ ਨਾ। ਤੇ ਫਿਰ ਉਹਨੂੰ ਕੁੱਟਮਾਰ ਕਰਨ ਦੀ, ਬੇਸਬਾਲ ਮਾਰਨ ਦੀ, ਹਾਕੀਆਂ ਮਾਰਨ ਦੀ, ਸਿਰ ਪਾੜਨ ਦੀ, ਗਾਲੀ ਗਲੋਚ ਕਰਨ ਦੀ, ਇਨਕਾਊਂਟਰ ਕਰਨ ਦਾ ਜਿਹੜਾ ਹੈਗਾ, ਇਨਕਾਊਂਟਰ ਕਰਨ ਦੀ ਧਮਕੀ ਦੇਣੀ ਵੀ ਬਚ ਗਏ ਜੇ ਕੱਲ੍ਹ ਨੂੰ ਫਿਰ ਵੇਖਾਂਗੇ, ਤੁਹਾਡੇ I card ਫਿਰ ਲੈ ਜਾਓ ਜੇ ਬਚੋਗੇ। ਇਹ ਗੱਲਾਂ ਬੇਤੁਕੀਆਂ ਨੌਨਸੈਂਸ ਗੱਲਾਂ ਨੇ। ਦਾਰੂ ਪੀਣੀ ਬਣੀ ਹੈ ਬੰਦਿਆਂ ਵਾਸਤੇ ਬਣੀ ਹੈ, ਆਪਦੇ ਕੁਆਟਰ 'ਚ ਪੀਓ, ਆਪਦਾ ਸਟੇਟਸ ਸਿੰਬਲ ਰੱਖੋ। ਤੁਸੀਂ ਇਨਕਾਊਂਟਰ ਕਰਕੇ ਆਏ ਹੋ, ਜਿਹੜਾ ਉਸ ਛੋਟਾ ਬੱਚਾ ਅਗਵਾ ਕੀਤਾ ਸੀ ਉਹਨੂੰ ਛੁਡਵਾ ਕੇ ਆਏ ਹੋ, ਮਾਨ ਸਨਮਾਨ ਤੁਹਾਨੂੰ ਸਰਕਾਰ ਨੇ ਦਿੱਤਾ ਹੈ, ਮਹਿਕਮੇ ਨੇ ਦਿੱਤਾ ਹੈ, ਇਹਨੂੰ ਹਜਮ ਕਰਨਾ ਵੀ ਸਿੱਖ ਲਓ। ਇਹ ਨਹੀਂ ਹੁੰਦਾ ਵੀ ਇੱਥੇ ਫੀਤੀਆਂ ਲੱਗ ਗਈਆਂ ਵੀ ਮੈਂ ਪਤਾ ਨਹੀਂ ਕੀ ਰੱਬ ਲੱਗ ਗਿਆ। ਜੇ SHO ਲੱਗ ਗਿਆ, ਕੋਈ ਰੱਬ ਲੱਗ ਗਿਆ? ਉਹ ਇੱਕ ਉਹ MLA ਕਹੀ ਜਾਂਦਾ, ਉਹ ਕਾਂਗਰਸ ਦਾ, ਉਹ ਸਹੀ ਕਹਿ ਰਿਹਾ ਵੀ ਇੱਥੇ ਜੇ ਤੁਸੀਂ SHO ਲੱਗ ਗਏ, ਕੋਈ ਰੱਬ ਨਹੀਂ ਲੱਗ ਗਏ। ਜੇ ਤੁਹਾਡੇ ਕੋਲੇ ਅਹਿਮ ਸੀਟਾਂ ਮਿਲੀਆਂ ਤਾਂ ਮਤਲਬ ਤੁਸੀਂ ਲੋਕਾਂ ਦੀ ਸੇਵਾ ਵਾਸਤੇ ਲੱਗੇ ਹੋ। ਠੀਕ ਹੈ, ਮਾੜੇ ਕੋਈ ਕ੍ਰਿਮੀਨਲ ਬੰਦੇ ਹੈ, ਉਹਨਾਂ ਨੂੰ ਫੜੋ, ਫੜ ਕੇ ਅੰਦਰ ਕਰੋ, ਤੁਹਾਡੀ ਡਿਊਟੀ ਹੈ। ਲੇਕਿਨ ਇਹ ਨਹੀਂ ਹੈਗਾ ਵੀ ਕੋਈ ਭਦਰ ਪੁਰਸ਼ ਸਾਫ਼ ਸੁਥਰੇ ਬੰਦਿਆਂ ਨੂੰ ਕੁੱਟ ਗਏ, ਮਾਰ ਗਏ। ਹੁਣ ਇੱਥੋਂ ਤੱਕ ਇਹ ਕੀ ਹੈ ਵੀ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋ ਸਕਦਾ ਹੈ। ਇੱਕ ਗ੍ਰਹਿ ਮੰਤਰਾਲੇ ਨੇ ਸਿਰਫ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇੱਕ ਐਪਲੀਕੇਸ਼ਨ ਰਿਕਮੈਂਡ ਕਰਨੀ ਹੈ। ਇਹ ਸਰਕਾਰ ਵੀ ਨਾ ਸਮਝੇ, ਇਹੀ ਹਾਲਾਤ ਹੈ ਜਿਹੜੇ 78 ਚ ਹੋਏ ਸੀ, 84 ਚ ਹੋਏ ਸੀ। ਪੜ੍ਹ ਲਓ, ਨੋਟੀਫਿਕੇਸ਼ਨ ਕੱਢ ਲਓ, ਇਹ ਹੋ ਜਾਣੇ ਨਾ ਤੇ ਮੁੜ ਕੇ ਫਿਰ ਸਾਡੀ ਇਸੇ ਪੁਲਿਸ ਨੂੰ ਤਕਲੀਫ ਝੱਲਣੀ ਪੈਣੀ ਹੈ। ਤੇ ਮਿਲਟਰੀ ਹੈ ਨਾ ਕਿਸੇ ਦੀ ਗੱਲ ਸੁਣੇ। ਤੇ ਜਾਂ ਜਿਹੜੇ ਸਾਡੇ ਆ ਮੂਹਰੇ ਹੁਣ ਕਣਕ ਆ ਗਈ, ਅਸੀਂ ਖੇਤਾਂ 'ਚ ਜਾਇਆ ਕਰਾਂਗੇ, ਜਾਂ ਜਿਸ ਨੇ ਵੀ ਕਿਤੇ ਜਾਣਾ ਆਉਣਾ ਤੇ ਉੱਥੇ ਫਿਰ ਮਿਲਟਰੀ ਹੈ ਜਿਹੜੀ ਪਰੇਸ਼ਾਨ ਕਰਿਆ ਕਰੂਗੀ। ਇਹ ਗੱਲ ਨੋਟ ਕਰ ਲਓ, ਲਿਖ ਲਓ, ਜੇ ਕਾਰਵਾਈ ਨਾ ਹੋਈ। ਕੇਂਦਰ ਸਰਕਾਰ ਤਾਂ ਚਾਹੁੰਦੀ ਹੈ ਵੀ ਇੱਥੇ ਰਾਸ਼ਟਰਪਤੀ ਰਾਜ ਲਾਗੂ ਹੋਵੇ, ਛੇਤੀ ਇਲੈਕਸ਼ਨ ਹੋਣ। ਅੱਜ ਅਗਲੇ ਦੀ ਵੇਵ ਬਣੀ ਹੋਈ ਹੈ, BJP ਦੀ ਸਰਕਾਰ ਬਣਾਉਣਾ ਚਾਹੁੰਦੇ ਆ, ਆਊਗੀ ਵੀ ਜੇ ਆਹ ਲੱਛਣ ਰਹੇ ਤੁਹਾਡੇ। ਤੇ ਉਹ ਭਾਈ ਵੀ ਹੈ ਜਿਹੜਾ ਉਹ ਕਰਨਲ ਸਾਹਿਬ ਦੀ ਘਰ ਵਾਲੀ ਦੇ ਨਾਲ ਜਿਹੜਾ ਕਾਨਫਰੰਸ ਕਰਦਾ, ਉਹ ਵੀ BJP ਦੇ ਵਿੱਚ ਕੰਮ ਕਰਦਾ। ਉਹਨਾਂ ਦੇ ਸੋਰਸ ਹੈਗੇ, ਸੈੱਲ ਹੈਗੇ ਆ। ਚਲੋ ਹੋਣ ਨਾ ਹੋਣ, ਆਮ ਬੰਦਾ ਚਾਹੇ।
ਸੈੱਲ ਹੋਣ ਨਾ ਹੋਣ, ਆਮ ਬੰਦਾ ਹੈ ਚਾਹੇ, ਉਹਨੂੰ ਇਨਸਾਫ, ਨਿਆਂ, ਜਸਟਿਸ ਤਾਂ ਮਿਲਣਾ ਚਾਹੀਦਾ ਨਾ। ਤੇ ਵਧੀਆ ਗੱਲ ਕਹੀ ਅੱਜ ਕਰਨਲ ਸਾਬਕਾ ਜਿਹੜੇ ਕਰਨਲ ਨੇ, ਅੱਜ ਮੀਟਿੰਗ ਹੋਈ ਆ, ਉਹ ਕਹਿੰਦੇ ਇਹਨਾਂ ਦੇ ਪੁਲਿਸ ਆ ਜਿਹੜੀ ਸਾਡੇ ਵੱਡੇ ਵੱਡੇ ਢਿੱਡ ਨੇ ਇਹਨਾਂ ਦੇ, ਭੱਜਿਆ ਜਾਂਦਾ ਨਹੀਂ, ਬੰਦੇ ਫੜ ਨਹੀਂ ਸਕਦੇ, ਸਿਰਫ ਕਹਿੰਦੇ ਪੈਸੇ ਲੈਣ ਜਾਣਦੇ ਆ। ਇਹਨਾਂ ਨੂੰ ਬਾਰਡਰਾਂ ਤੇ ਖੜ੍ਹਾ ਕੇ ਦੇਖੋ ਵੀ ਗੋਲੀਆਂ ਕਿਵੇਂ ਚੱਲਦੀਆਂ ਉੱਥੇ, ਕਿਵੇਂ ਵੈਰੀਆਂ ਨਾਲ ਨਜਿੱਠਣਾ ਪੈਂਦਾ, ਫੇਰ ਗੱਲ ਕਰਾਂਗੇ ਕਹਿੰਦੇ। ਠੀਕ ਹੈ, ਗੱਲ ਉਹਨਾਂ ਦੀ ਮੰਨਣ ਯੋਗ ਆ, ਗੁੱਸਾ ਅਗਲੇ ਦਾ ਜਾਇਜ਼ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਜਿਹੜਾ ਹੈਗਾ ਸੂ ਮੋਟੋ ਲੈਣਾ ਚਾਹੀਦਾ ਹੈ, ਪਹਿਲ ਦੇ ਆਧਾਰ ਤੇ ਜਿਹੜੀ ਕਾਰਵਾਈ ਕਰਨੀ ਚਾਹੀਦੀ ਹੈ। ਬਾਅਦ ਵਿੱਚ ਰਾਜੀਨਾਮਾ ਹੋ ਜਾਂਦਾ ਹੁੰਦਾ, ਐਡੀ ਕੋਈ ਗੱਲ ਨਹੀਂ ਹੁੰਦੀ। ਪਰ ਜੇ ਮੌਕੇ ਨੂੰ ਵਿਚਾਰਿਆ ਜਾਵੇ, ਵਕਤ ਵਿਚਾਰੇ ਬੰਦਾ ਸੋਈ, ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।